ਸਾਡੇ ਸਾਰੇ ਵਿੱਚ enthusiasm and we are all geared up for it and hopefully we'll win.
Ravneet Singh Bittu ਜੇ ਲੁਧਿਆਣੇ ਨੂੰ ਸਿੰਸੀਅਰ ਸੀਗੇ ਤਾਂ ਇਹਨਾਂ ਨੂੰ ਲੁਧਿਆਣੇ ਦੇ ਲੋਕਾਂ ਨੂੰ ਇਹ ਗੱਲ ਦਾ ਜਵਾਬ ਦੇਣਾ ਪਊਗਾ ਕਿ 2017 ਵਿੱਚ ਜਾ ਕੇ ਜਲਾਲਾਬਾਦ ਚੋਣ ਕਿਉਂ ਲੜੇ।
ਸਿਮਰਜੀਤ ਸਿੰਘ ਬੈਂਸ ਤੇ ਇਹ ਸਵਾਲ ਚੁੱਕ ਰਹੇ ਹੋ ਕਿ ਉਹਨਾਂ ਨੇ ਪ੍ਰਾਪਰਟੀ ਬਣਾ ਲਈ ਹੈ। ਅਜਿਹਾ ਕੀ ਤੁਹਾਡੇ ਕੋਲ ਜਿਹੜੇ ਐਵੀਡੈਂਸ ਹੈ ਜਾਂ ਪ੍ਰੂਫ ਹੈ ਕਿ ਉਹਨਾਂ ਨੇ ਵੱਡੀ ਪ੍ਰਾਪਰਟੀ ਬਣਾ ਲਈ ਪਿਛਲੇ ਸਮੇਂ ਦੇ ਵਿੱਚ?
ਇੱਕ ਇੱਕ ਸਾਲ 'ਚ ਅਨੇਕਾਂ ਰਜਿਸਟਰੀਆਂ ਹੋਈਆਂ ਹੋਈਆਂ ਨੇ। ਸਿਮਰਜੀਤ ਸਿੰਘ ਬੈਂਸ ਨੇ ਆਪਣਾ ਕਿਸੇ ਪ੍ਰੈਸ ਵਾਲੇ ਨੂੰ ਕਿਹਾ ਕਿ ਜੀ ਅਕਾਲੀਆਂ ਨੇ ਗਰੇਵਾਲ ਨੂੰ ਜਾਣ ਕੇ ਖਿੱਚਿਆ congress ਨੂੰ ਜਿਤਾਉਣ ਲਈ। ਮੇਰਾ ਮਤਲਬ ਆਪਣੀ ਤਾਂ ਹਾਰ ਮੰਨ ਗਏ ਨਾ। ਹੁਣ ਮੇਰੀ ਤੇ ਬਿੱਟੂ ਦੀ ਰਹਿ ਗਈ ਗੱਲ। ਬਿੱਟੂ ਮੈਥੋਂ ਬਹੁਤ ਪਿੱਛੇ ਹੈ। ਰਵਨੀਤ ਸਿੰਘ ਬਿੱਟੂ ਨੇ ਇੱਕ ਆਪਣੀ ਹੀ ਵਰਕਰਾਂ ਦੀ ਮੀਟਿੰਗ 'ਚ ਕਿਹਾ ਸੀ ਕਿ ਜੀ ਗਰੇਵਾਲ ਦੇ ਆਉਣ ਤੋਂ ਪਹਿਲਾਂ ਆਪਣਾ ਕੰਮ ਸੌਖਾ ਸੀ, ਹੁਣ ਪੰਗਾ ਪੈ ਗਿਆ।
ਅਕਾਲੀ ਭਾਜਪਾ ਵੱਲੋਂ ਲੁਧਿਆਣਾ ਹੌਟ ਸੀਟ ਤੋਂ ਵੱਡੇ ਆਗੂ ਮਹੇਸ਼ਇੰਦਰ ਸਿੰਘ ਗਰੇਵਾਲ ਤੇ ਦਾਅ ਖੇਡਿਆ ਗਿਆ। ਮਹੇਸ਼ਇੰਦਰ ਸਿੰਘ ਗਰੇਵਾਲ ਪਾਰਟੀ ਦੇ ਸੀਨੀਅਰ ਆਗੂ ਨੇ। ਇਸ ਤੋਂ ਪਹਿਲਾਂ ਉਹ ਮੰਤਰੀ ਰਹਿ ਚੁੱਕੇ ਨੇ ਅਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸਿਆਸੀ ਸਲਾਹਕਾਰ ਵੀ ਰਹੇ ਨੇ। ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਅਕਾਲੀ ਭਾਜਪਾ ਦੇ ਉਮੀਦਵਾਰ ਮਹੇਸ਼ਇੰਦਰ ਸਿੰਘ ਗਰੇਵਾਲ ਦੇ ਨਾਲ। ਸਤਿ ਸ਼੍ਰੀ ਅਕਾਲ ਨੇਤਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਓ ਜੀ ਰਾਣਾ ਜੀ, ਆਓ ਜੀ, ਆਓ ਜੀ, ਆਓ ਜੀ, ਆ ਜਾਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ। ਸੋ ਗਰੇਵਾਲ ਸਾਹਿਬ, ਸਵਾਗਤ ਹੈ ਤੁਹਾਡਾ। ਤੇ ਰੁਝੇਵੇਂ ਬਹੁਤ ਜ਼ਿਆਦਾ ਹੋ ਗਏ ਹੋਣੇ ਲੋਕ ਸਭਾ ਚੋਣਾਂ ਕਰਕੇ।
ਕੁਦਰਤੀ ਰਾਣਾ ਜੀ ਹਲਕਾ ਵੱਡਾ ਹੈ, ਸਮਾਂ ਥੋੜ੍ਹਾ ਹੈ ਅਤੇ ਕੋਸ਼ਿਸ਼ ਹੈ ਕਿ ਹਰ ਨੂੰ ਪਰਸਨਲੀ ਮਿਲ ਕੇ ਬੇਨਤੀ ਕਰ ਸਕਾਂ ਪਾਰਟੀ ਦੀਆਂ ਪ੍ਰਾਪਤੀਆਂ, ਸੈਂਟਰ ਗੌਰਮੈਂਟ ਵੱਲੋਂ ਕੀਤੇ ਵਿਕਾਸ ਦੇ ਕਾਰਜ ਅਤੇ ਆਪਣੀ ਨਿਭਾਈਆਂ ਸੇਵਾ ਦਾ ਵੇਰਵਾ ਦੇ ਕੇ ਲੋਕਾਂ ਨੂੰ ਬੇਨਤੀ ਕਰਾਂ ਕਿ ਵੋਟ ਇਹ ਸਾਰੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਤੌਰ 'ਤੇ ਮੈਨੂੰ ਪਾਓ।
ਹੂੰ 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 ਠੀਕ ਹੈ, ਠੀਕ ਹੈ। ਮੈਂ ਦੇਖ ਰਿਹਾ ਸੀਗਾ ਨਾਸ਼ਤਾ ਫਿਰ ਤੁਸੀਂ ਕਰਕੇ ਪਪੀਤਾ ਵਗੈਰਾ ਲੈ ਕੇ ਜਲਦੀ ਸਵੇਰੇ ਨਿਕਲ ਜਾਂਦੇ ਹੋ।
ਹਾਂਜੀ, ਸਵੇਰੇ ਫਿਰ ਜਾਣਾ ਪੈਂਦਾ ਕਿਉਂਕਿ ਅੱਜ ਸਾਰਾ ਟੂਰ ਹੈ ਜਿਹੜਾ ਜਗਰਾਉਂ ਏਰੀਏ ਦਾ ਹੈਗਾ, ਸ਼ਾਮ ਨੂੰ ਆ ਕੇ ਸ਼ਹਿਰ ਦਾ, ਰਾਤ ਦੇ 11 ਵਜੇ ਤੱਕ ਦੇ ਪ੍ਰੋਗਰਾਮ ਆ ਸਾਰੇ, 11 ਤੱਕ ਹੈ।
ਠੀਕ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗ।
ਹਾਂਜੀ ਹਾਂਜੀ
ਫਿਰ ਨੀਂਦ ਕਿੱਦਾਂ ਦੀ ਆਉਂਦੀ ਹੈ ਹੁਣ? ਗੂੜ੍ਹੀ ਆਉਂਦੀ ਹੈ ਜਾਂ ਸਵੇਰੇ ਦਾ ਹੁੰਦਾ ਥੋੜ੍ਹਾ ਜਿਹਾ?
ਨੀਂਦ ਨਹੀਂ ਨਹੀਂ, ਇਹ ਪਰਮਾਤਮਾ ਦੀ ਕਿਰਪਾ, ਜਦ ਮੰਜੇ 'ਤੇ ਪੈ ਜਾਣ ਨੀਂਦ ਬੜੀ ਗੂੜ੍ਹੀ ਆਉਂਦੀ ਹੈ।
ਹੂੰ ਹੂੰ
ਇਹ ਠੀਕ ਹੈ ਕਿ ਅੱਗੇ 7 ਘੰਟੇ ਸੌਂਦਾ ਸੀ, ਹੁਣ 5 ਸੌਂਦਾ।
ਠੀਕ ਹੈ। ਪਰ ਉਹ ਸੁਪਨੇ 'ਚ ਤਾਂ ਨਹੀਂ ਆਉਂਦੇ ਕਿ 23 ਮਈ ਹੈ, ਵੋਟਾਂ ਨੇ, ਸਵੇਰੇ ਮਿਲਣਾ ਹੈ?
ਨਹੀਂ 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 ਨਹੀਂ, ਉਸ ਚੀਜ਼ ਦਾ ਮੈਂ ਰਾਣਾ ਜੀ ਕਹਿੰਦਾ ਮਨ 'ਤੇ ਮੇਰੇ ਕੋਈ ਪ੍ਰਭਾਵ ਨਹੀਂ, ਕਿਉਂਕਿ ਮੈਂ ਦੇਖਿਆ ਭਾਵੇਂ ਹਲੇ ਅੱਜ 5 ਦਿਨ ਹੋਏ ਟਿਕਟ ਅਨਾਊਂਸ ਹੋਈ ਨੂੰ, ਜਿਵੇਂ ਲੋਕਾਂ ਦਾ ਪਿਆਰ ਮਿਲ ਰਿਹਾ ਨਾ ਜੀ, ਤੁਸੀਂ ਅੰਦਾਜ਼ਾ ਲਾ ਲਓ ਕਿ 4-5 ਹਜ਼ਾਰ ਦੇ ਨੇੜੇ ਤਾਂ ਟੈਲੀਫੋਨ ਆ ਗਏ ਵਧਾਈ ਦੇ।
ਠੀਕ ਹੈ। ਹੂੰ
ਤੇ ਆਹ 5 ਦਿਨ ਵਿੱਚ ਤਕਰੀਬਨ 5000 ਦੇ ਨੇੜੇ ਸੰਗਤ ਆ ਕੇ ਸਾਰੀ ਕਨਸਟੀਚੁਐਂਸੀ ਵਿੱਚੋਂ ਘਰ ਆ ਕੇ ਵਧਾਈ ਦੇ ਕੇ ਗਈ ਹੈ।
ਹੂੰ ਹੂੰ
ਨਹੀਂ, ਬੜਾ ਪੋਲੀਟੀਕਲ ਆਦਮੀਆਂ ਨੂੰ ਆਪ ਜਾਣਾ ਪੈਂਦਾ। ਮੇਰਾ ਮਤਲਬ ਕਹਿਣ ਦਾ ਇਹ ਕਿ ਟਿਕਟ ਮਿਲਣ ਨਾਲ ਵੀ ਉਹਨਾਂ ਨੇ ਬਹੁਤ welcome ਕੀਤਾ ਹੈਗਾ।
ਮਤਲਬ ਟਿਕਟ ਮਿਲਣ ਤੋਂ ਬਾਅਦ ਹੀ ਜਿੱਤ ਜਿੰਨੀ ਖੁਸ਼ੀ ਮਨਾਈ ਜਾਂਦੇ ਹੋ।
ਹਾਂ, ਮਨਾਈ ਜਾਏ, ਬਿਲਕੁਲ ਇਹ ਕਹਿ ਸਕਦੇ ਹਾਂ, ਕਹਿ ਸਕਦੇ ਹਾਂ।
ਹੂੰ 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 ਠੀਕ ਹੈ। ਰਿਸਪੌਂਸ ਤਾਂ ਮੈਂ ਦੇਖ ਰਿਹਾ ਸੀਗਾ, ਘਰੋਂ ਬਾਹਰ ਵੀ ਤੁਸੀਂ ਮਿਲ ਰਹੇ ਹੋ ਵਰਕਰਾਂ ਨੂੰ, ਸਾਥੀਆਂ ਨੂੰ, ਸਮਰਥਕਾਂ ਨੂੰ, ਉਤਸ਼ਾਹ ਬਹੁਤ ਹੈ ਇਸ ਵਾਰ ਲੱਗ।
ਹਾਂਜੀ ਹਾਂਜੀ, ਹਾਂ, ਕੋਈ ਸ਼ੱਕ ਨਹੀਂ ਉਹਦੇ। ਹਾਂਜੀ।
ਤੇ STRATEGY ਜਿਹੜੀ ਆ ਉਹ ਕੀ ਖਾਸ ਰਹੇਗੀ, ਕਿਉਂਕਿ ਪਹਿਲਾਂ ਇਲੈਕਸ਼ਨਾਂ ਤੁਸੀਂ ਲੜੀਆਂ ਨੇ ਬਹੁਤ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਮਿਲ ਕੇ ਕੰਮ ਕੀਤਾ ਹੈ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ, ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਾਫੀ ਉੱਚ ਅਹੁਦਿਆਂ ਤੇ ਤੁਸੀਂ ਰਹੇ ਹੋ।
ਦੇਖੋ, ਮੈਂ ਰਾਣਾ ਜੀ ਰਾਜਨੀਤੀ 'ਚ ਬਹੁਤ ਛੋਟੀ ਉਮਰ ਸੀਗਾ ਜਦ ਦਾ ਮੇਰਾ ਲਗਨ ਹੈ ਇੱਧਰ।
ਜੀ,
ਮੈਂ ਸੰਤ ਫਤਿਹ ਸਿੰਘ ਵੇਲੇ ਤੋਂ ਬਤੌਰ ਸਟੂਡੈਂਟ ਫਿਰ ਰਿਹਾ।
ਬਹੁਤ ਵਧੀਆ।
ਸੰਤ ਫਤਿਹ ਸਿੰਘ ਜੀ, ਸੰਤ ਚੰਨਣ ਸਿੰਘ ਜੀ, ਜਥੇਦਾਰ ਮੋਹਨ ਸਿੰਘ ਜੀ ਤੋੜ, ਹਾਂ, ਬਹੁਤ ਫਿਰ ਬਾਦਲ ਸਾਹਿਬ, ਟੌਹੜਾ ਸਾਹਿਬ, ਤੇ ਹੁਣ ਪਿਛਲੇ 10 ਸਾਲ ਤੋਂ ਸਰ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਲ ਰਹਿ ਕੇ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖਿਆ।
ਠੀਕ ਹੈ, ਬਹੁਤ ਜਿਹੜੇ ਟਕਸਾਲੀ ਅਕਾਲੀ ਜਿਹੜੇ ਉਸ ਵੇਲੇ ਦੇ। ਤਜਰਬਾ ਜਿਹੜੇ ਏਡੇ ਵੱਡੇ ਲੀਡਰਾਂ ਦੇ ਨਾਲ ਰਹਿ ਕੇ ਬਹੁਤ ਹੋ ਜਾਂਦਾ ਸ਼ਾਇਦ।
ਨਹੀਂ, ਉਹ ਆਉਂਦਾ ਜੀ, ਬੜਾ ਬੜਾ ਗੱਲਾਂ ਸਿੱਖਦੇ ਹੋ ਤੁਸੀਂ, ਕਿਸ ਤਰ੍ਹਾਂ ਕਿਹੜੀਆਂ ਗੱਲਾਂ ਕਿਸ ਤਰ੍ਹਾਂ ਕਰਨੀਆਂ ਨੇ ਤੇ ਕਿਸ ਤਰ੍ਹਾਂ ਲੋਕਾਂ ਵਿੱਚ ਆਪਣੀ ਗੱਲ ਜਾ ਕੇ ਉਹਨਾਂ ਨਾਲ ਸਾਰਾ ਵਾਰਤਾ ਕਰਨੀ ਹੈ, ਬਾਤਚੀਤ ਕਰਨੀ ਹੈ।
ਹੂੰ ਹੂੰ ਠੀਕ ਹੈ।
ਇਹ ਬੜੀ ਤਜਰਬੇ ਨਾਲ ਹੀ ਆਉਂਦੀ ਹੈ ਗੱਲ ਜੀ। ਹਾਂਜੀ।
ਗਰੇਵਾਲ ਸਾਹਿਬ, ਮੈਂ ਦੇਖ ਰਿਹਾ ਸੀਗਾ ਜੁਆਇੰਟ ਫੈਮਿਲੀ ਆ, ਅੱਜ ਕੱਲ੍ਹ ਬਹੁਤ ਘੱਟ ਮਿਲਦੀ ਹੈ। ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਦੋਂ ਤੁਸੀਂ ਹੁਣ ਇਲੈਕਸ਼ਨ ਲੜ ਰਹੇ ਹੋ?
ਪਰਿਵਾਰ ਇਲੈਕਸ਼ਨ ਲੜ ਰਿਹਾ, ਮੈਂ ਤਾਂ ਨਹੀਂ ਲੜ ਰਿਹਾ।
ਜੀ।
ਸਾਰਾ ਪਰਿਵਾਰ ਚਟਾਨ ਵਾਂਗੂ ਮਜ਼ਬੂਤ ਹੈ, ਪਰਮਾਤਮਾ ਦੀ ਕਿਰਪਾ, ਵੱਡਿਆਂ ਦੀ ਅਸੀਸ ਆਸ਼ੀਰਵਾਦ।
ਠੀਕ ਹੈ। ਡਾਕਟਰ ਗੁਰਿੰਦਰ।
ਇਹ ਛੋਟਾ ਭਰਾ ਹੈ ਮੇਰਾ, ਵੱਡਾ ਭਰਾ ਪੁਸ਼ਪਿੰਦਰ ਸਿੰਘ ਗਰੇਵਾਲ, ਇਹ ਰਿਟਾਇਰ ਹੋਏ ਨੇ CMD National fertiliser ਦੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਫਿਰ ਸਾਥ ਪੂਰਾ ਜੀ ਗਰੇਵਾਲ ਸਾਹਿਬ ਨੂੰ ਦੇ ਰਹੇ ਹੋ। ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਹੁਣ ਰਿਸਪੌਂਸ ਜਿਹੜਾ ਲੋਕਾਂ 'ਚ ਜਾ ਕੇ ਕੀ ਕੁਝ?
ਸਾਥ ਤਾਂ ਬਹੁਤ ਛੋਟੀ ਗੱਲ ਹੈ।
ਹੂੰ
ਅਸੀਂ ਗੁਰੂ ਦਾ ਆਸਰਾ ਤੱਕ ਕੇ, ਪਰਮਾਤਮਾ ਦਾ ਆਸਰਾ ਤੱਕ ਕੇ, ਸਾਨੂੰ ਪੂਰਾ ਯਕੀਨ ਆ ਕਿ ਲੋਕ ਸਾਨੂੰ ਚੰਗੀ ਤਰ੍ਹਾਂ ਜਾਣਦੇ ਨੇ, ਅਸੀਂ ਕਿਸ ਤਰ੍ਹਾਂ ਦੇ ਬੰਦੇ ਹਾਂ, ਕਿਸ ਤਰ੍ਹਾਂ ਦੇ ਅਸੀਂ ਕੰਮ ਕਰਦੇ ਹਾਂ।
ਹੂੰ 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 ਹੂੰ
ਅਤੇ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਆ ਕਿ ਗੁਰੂ ਕਿਰਪਾ ਕਰੂਗਾ ਅਤੇ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ, ਅਤੇ ਇਹ ਅੱਗੇ ਹੋਇਆ ਵੀ ਅਤੇ ਹੋਊਗਾ ਵੀ ਹੁਣ।
ਹੂੰ ਠੀਕ ਹੈ। ਚਲੋ ਇੱਕ ਟੇਬਲ ਤੋਂ ਫਿਰ ਸ਼ੁਰੂਆਤ ਕਰਦੇ ਹੋ। ਕੋਈ ਇੱਥੇ ਵੀ ਰਣਨੀਤੀ ਬਣਦੀ ਹੈ, ਘਰ 'ਚ ਵੀ ਕਦੇ ਕਦੇ ਵੀ ਇਸ ਤਰ੍ਹਾਂ ਕਹਿਣਾ ਚਾਹੀਦਾ, ਲੋਕਾਂ ਕੋਲੇ ਇਸ ਤਰ੍ਹਾਂ ਜਾਣਾ ਚਾਹੀਦਾ ਕੁਝ?
ਉਹ ਇਹਨਾਂ ਨੇ ਦੱਸਿਆ ਵੀ ਸਾਰੇ ਪੜ੍ਹੇ ਲਿਖੇ ਨੇ, ਸਾਰੇ ਜਾਣਦੇ ਨੇ ਕਿਸ ਤਰ੍ਹਾਂ ਕਹਿਣਾ। ਔਰ ਪਹਿਲੀ ਵਾਰੀ ਤਾਂ ਹੈ ਨਹੀਂ, ਪਹਿਲਾਂ ਵੀ ਅਸੀਂ ਇਸ ਪ੍ਰੋਸੈਸ ਚੋਂ ਨਿਕਲੇ ਹੋਏ ਹਾਂ।
ਠੀਕ ਹੈ, ਠੀਕ ਹੈ। ਤਾਂ ਤੁਸੀਂ ਵੀ ਜਾਂਦੇ ਹੋ ਕੈਂਪੇਨਿੰਗ ਲਈ? ਹੂੰ ਹੂੰ ਹੂੰ
ਹਾਂਜੀ, ਬਿਲਕੁਲ। ਨੁੱਕੜ ਮੀਟਿੰਗਸ ਲੇਡੀਜ਼ ਵਿੱਚ ਖਾਸ ਕਰਕੇ ਅਸੀਂ ਗਰੁੱਪਸ ਬਣਾ ਕੇ ਤੇ ਜਾ ਰਹੇ ਹਾਂ।
ਠੀਕ ਹੈ, ਠੀਕ। ਗਰੇਵਾਲ ਸਾਹਿਬ, ਡਿਊਟੀਆਂ ਮੈਨੂੰ ਲੱਗਦਾ ਤੁਸੀਂ ਸਾਰੀਆਂ ਵੰਡਤੀਆਂ ਨੇ ਪਰਿਵਾਰ ਦੇ ਵਿੱਚ ਵੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ
ਹਾਂਜੀ, I think we very proud of Papa. ਅਸੀਂ ਸਾਰੇ ਪਾਪਾ ਦੇ ਨਾਲ ਹੈ, and even my son goes out for campaigning, so you can well imagine ਸਾਡੇ ਸਾਰੇ ਵਿੱਚ enthusiasm and we are all geared up for it, and hopefully we'll win.
ਜੀ। ਉਹ ਵਾਹ,
ਹਾਂਜੀ।
ਠੀਕ ਹੈ। ਲੁਧਿਆਣਾ ਲਈ ਇੱਕ ਕੁਝ ਕਰਨ ਦੀ ਵੀ ਇੱਕ ਚਾਹਨਾ ਹੁੰਦੀ ਹੈ ਵੱਡੇ ਭਰਾ ਗਰੇਵਾਲ ਸਾਹਿਬ ਦੇ, ਪੁਸ਼ਪਿੰਦਰ ਸਿੰਘ ਗਰੇਵਾਲ ਜੀ।
ਪੁਸ਼ਪਿੰਦਰ ਸਿੰਘ ਗਰੇਵਾਲ।
ਪੁਸ਼ਪਿੰਦਰ ਸਿੰਘ ਗਰੇਵਾਲ ਜੀ ਵੀ ਸਾਡੇ ਨਾਲ ਨੇ। ਪੁਸ਼ਪਿੰਦਰ ਜੀ, ਕਿਉਂਕਿ ਵੱਡੇ ਭਰਾਵਾਂ ਤਾਂ ਕਹਿੰਦੇ ਬਾਹਾਂ ਹੁੰਦੀਆਂ ਨੇ।
ਬਿਲਕੁਲ ਹੈਗੀਆਂ ਜੀ, ਬਾਂਹ ਨਹੀਂ।
ਹੂੰ ਹੂੰ
ਜਿੱਦਾਂ ਮਹੇਸ਼ ਹੋਣਾ ਨੇ ਸ਼ੁਰੂ ਚ ਕਿਹਾ, ਤੁਸੀਂ ਪਹਿਲਾਂ ਕਿਹਾ ਗੁੱਸੇ ਗਿਲੇ ਹੁੰਦੇ ਨੇ, ਕੁਛ ਹੋਵੇ, when fighting we are a rock.
ਹੂੰ ਹੂੰ ਠੀਕ ਹੈ।
ਸੋ ਇੱਥੇ ਤਾਂ ਹੁਣ ਇਹ question of prestige of the family.
ਹੂੰ ਹੂੰ ਹੂੰ
ਸੋ ਮੈਂ ਤੁਹਾਨੂੰ ਹੁਣੇ ਸਵੇਰੇ ਦੱਸਦਾ, ਮੇਰੇ ਬੇਟੇ ਦਾ ਫੋਨ ਆਇਆ USA ਤੋਂ, ਕਹਿੰਦਾ ਮੈਨੂੰ ਕੈਮਰਿਆਂ ਨਾਲ ਕਨੈਕਟ ਕਰ ਦਿਓ, ਮੈਂ ਦੇਖਦਾ ਤਾਂ ਰਵਾਂ ਕੀ ਹੋਈ ਜਾਂਦਾ।
ਜੀ ਜੀ ਵਾਹ ਜੀ ਵਾਹ। ਸਾਹਿਬ, ਤੁਹਾਡੇ ਨਾਲ ਨਾਲ ਅੱਜ ਅਸੀਂ ਜਾਵਾਂਗੇ ਤੇ ਦੇਖਾਂਗੇ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਫੀਲਡ ਦੇ ਵਿੱਚੋਂ ਵੀ ਹੁੰਗਾਰਾ ਮਿਲ ਰਿਹਾ ਹੈ, ਕਿਸ ਤਰ੍ਹਾਂ ਤੁਸੀਂ ਲੋਕਾਂ ਤੱਕ ਪਹੁੰਚ ਜਦੋਂ ਕਰਦੇ ਹੋ, ਜਦੋਂ ਪਿੰਡਾਂ 'ਚ ਜਾਂਦੇ ਹੋ, ਕੀ ਮੁੱਖ ਦਿੱਕਤਾਂ ਕੀ ਲੱਗਦੀਆਂ ਨੇ ਤੁਹਾਨੂੰ ਆਉਂਦੀਆਂ ਨੇ
ਦੇਖੋ, ਲੋਕਾਂ ਦੀ ਇਸ ਵੇਲੇ ਬਹੁਤ ਵੱਡੀ ਨਿਰਾਸ਼ਤਾ ਹੈ ਕਿ ਉਹ ਠੱਗੇ ਠੱਗੇ ਮਹਿਸੂਸ ਕਰਦੇ ਆ।
ਜੀ
ਉਹਨਾਂ ਨੂੰ ਪਿੱਛੇ ਸਮੇਂ ਵਿੱਚ 2 ਸਾਲ, 3 ਸਾਲ ਪਹਿਲਾਂ, 4 ਸਾਲ ਪਹਿਲਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਇੱਕ ਲੱਗਿਆ ਸੀਗਾ ਕਿ ਸ਼ਾਇਦ ਸਿਸਟਮ ਬਦਲ ਜੂਗਾ ਜਿਹੜਾ ਐਗਜ਼ਿਸਟਿੰਗ ਆ, ਪਰ ਉਹਨਾਂ ਦੇ ਕੰਡਕਟ ਤੋਂ, ਉਹਨਾਂ ਦੀ ਪਰਫਾਰਮੈਂਸ ਤੋਂ ਉਹ ਬਹੁਤ ਬੁਰੀ ਤਰ੍ਹਾਂ ਨਾਰਾਜ਼ ਨੇ।
ਜੀ ਹੂੰ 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 ਸੋ ਇਲੈਕਸ਼ਨ ਕੈਂਪੇਨਿੰਗ ਤੇ ਨਿਕਲ ਚੁੱਕੇ ਨੇ ਮਹੇਸ਼ਿੰਦਰ ਸਿੰਘ ਗਰੇਵਾਲ। ਇਸ ਵੇਲੇ maheshinder singh grewal ਸਾਡੇ ਨਾਲ ਹੀ ਨੇ। ਅਸੀਂ ਜਾ ਰਹੇ ਹਾਂ ਗਰੇਵਾਲ ਸਾਹਿਬ ਦੇ ਨਾਲ, ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਏ ਫੀਲਡ ਦੇ ਵਿੱਚੋਂ ਮਿਲਦਾ ਏ। ਪਰ ਗਰੇਵਾਲ ਸਾਹਿਬ, ਮੁੱਖ ਏਜੰਡਾ ਕੀ ਆ ਤੁਹਾਡਾ ਜਦੋਂ ਤੁਸੀਂ ਲੋਕਾਂ 'ਚ ਜਾਂਦੇ ਹੋ, ਕਹਿੰਦੇ ਕੀ ਹੋ ਕਿ ਕਰੋਗੇ ਕੀ?
ਦੇਖੋ, ਪਹਿਲਾਂ ਕਰਨ ਤੋਂ ਪਹਿਲਾਂ ਅਸੀਂ ਕਹਿੰਦੇ ਹਾਂ ਕਿ ਜੋ ਕੁਛ ਅਸੀਂ ਕੀਤਾ, ਦੇਖੋ ਅਗਲੇ ਨੂੰ ਫਿਊਚਰ ਬਾਰੇ ਤਾਂ ਹੀ ਵਿਸ਼ਵਾਸ ਆਊਗਾ ਜੇ ਸਾਡਾ ਪਾਸਟ ਟਰਸਟਵਰਦੀ ਹੋਊਗਾ।
ਜੀ ਠੀਕ ਹੈ।
ਸੋ ਜਦ ਮੇਨ ਅਸੀਂ ਗੱਲ ਕਰਦੇ ਹਾਂ ਕਿ ਪਿਛਲੇ 10 ਸਾਲ ਵਿੱਚ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀਆਂ Punjab 'ਚ ਪ੍ਰਾਪਤੀਆਂ ਤੇ ਪਿਛਲੇ 5 ਸਾਲ ਵਿੱਚ NDA ਦੀਆਂ ਪ੍ਰਾਪਤੀਆਂ ਤੇ ਜਿਹੜੀਆਂ ਵਿਸ਼ੇਸ਼ ਗੱਲਾਂ ਪ੍ਰਧਾਨ ਮੰਤਰੀ ਮੋਦੀ ਨੇ Punjab ਲਈ ਅਤੇ ਸਿੱਖਾਂ ਲਈ ਕੀਤੀਆਂ, ਉਹ ਵੀ ਸਾਰਾ ਲੋਕਾਂ ਦੇ ਜ਼ਿਹਨ ਵਿੱਚ ਲਿਆਈ ਦੀ ਹੈ ਗੱਲ।
ਹੂੰ ਜੀ ਹੂੰ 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 ਚਲੋ ਅਸੀਂ ਦੁਬਾਰਾ ਲੁਧਿਆਣਾ ਦੀ ਇਲੈਕਸ਼ਨ ਤੇ ਆ ਜਾਂਦੇ ਹਾਂ। ਤੁਹਾਡੇ ਇਸ ਵੇਲੇ ਵਿਰੋਧੀ ਜਿਹੜੇ ਨੇ ਰਵਨੀਤ ਸਿੰਘ ਬਿੱਟੂ, ਦੁਬਾਰਾ ਮੌਜੂਦਾ ਸੰਸਦ ਨੇ ਇਸ ਵੇਲੇ, ਪਹਿਲਾਂ ਅਨੰਦਪੁਰ ਸਾਹਿਬ ਤੋਂ ਲੜੇ, ਫਿਰ ਲੁਧਿਆਣਾ ਜਿੱਤੇ, ਹੁਣ ਮੁੜ ਲੁਧਿਆਣਾ ਦੇ ਵਿੱਚ ਨੇ। ਪਹਿਲਾਂ ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਦਾ ਜਿਹੜਾ ਟੈਨਿਓਰ ਹੈ ਕਿਸ ਤਰ੍ਹਾਂ ਦਾ ਦੇਖਦੇ ਹੋ ਤੁਸੀਂ?
ਦੇਖੋ, ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਸਰਦਾਰ ਰਵਨੀਤ ਸਿੰਘ ਬਿੱਟੂ ਨੇ ਬਹੁਤ ਵੱਡਾ ਇੱਕ ਧੋਖਾ ਕੀਤਾ ਲੁਧਿਆਣੇ ਦੇ ਲੋਕਾਂ ਨਾਲ।
ਹੂੰ
ਪਹਿਲੀ ਗੱਲ, ਰਵਨੀਤ ਸਿੰਘ ਬਿੱਟੂ ਜੇ ਲੁਧਿਆਣੇ ਨੂੰ ਸਿੰਸੀਅਰ ਸੀਗੇ ਤਾਂ ਇਹਨਾਂ ਨੂੰ ਲੁਧਿਆਣੇ ਦੇ ਲੋਕਾਂ ਨੂੰ ਇਹ ਗੱਲ ਦਾ ਜਵਾਬ ਦੇਣਾ ਪਊਗਾ ਕਿ 2017 ਵਿੱਚ ਜਾ ਕੇ ਜਲਾਲਾਬਾਦ ਚੋਣ ਕਿਉਂ ਲੜੇ।
ਜੀ
ਦੇਣਾ ਪਊ ਨਾ ਜਵਾਬ ਜੀ ਕਿ ਜੇ ਉਹ ਲੁਧਿਆਣੇ ਲਈ 5 ਸਾਲ ਦੇ ਮੈਂਬਰ ਪਾਰਲੀਮੈਂਟ ਚੁਣੇ ਗਏ ਸੀਗੇ ਤੇ ਉਹ ਜਲਾਲਾਬਾਦ ਕਿਉਂ ਭੱਜਦੇ ਸੀਗੇ?
ਹੂੰ
ਜੇ ਖੁਦਾ ਨਾ ਖਾਸਤਾ ਜੇ ਜਲਾਲਾਬਾਦ ਜਿੱਤ ਜਾਂਦੇ ਫਿਰ MP resign ਕਰ ਦੇਣਾ, ਫਿਰ ਫਰਾਡ ਸੀ ਨਾ ਲੁਧਿਆਣੇ ਦੇ ਲੋਕਾਂ ਨਾਲ।
ਪਰ ਹੋਇਆ ਤਾਂ ਨਹੀਂ ਨਾ ਗਰੇਵਾਲ ਸਾਹਿਬ।
ਨਹੀਂ, ਚਲੋ ਉਹ ਤਾਂ ਲੋਕਾਂ ਨੇ ਚੰਡਤਾ ਨਾ ਜੀ, ਮਤਲਬ ਆਪ ਤਾਂ ਇਹਨਾਂ ਦੀ ਨਹੀਂ ਸੀ ਨਾ ਸੋਚ।
ਹੂੰ
ਇਹਨਾਂ ਨੂੰ ਆਨਸਰ ਦੇਣਾ ਪਊਗਾ ਕਿ what forced him to go to Jalalabad when he is elected member parliament from Ludhiana.
ਠੀਕ ਹੈ, ਮਤਲਬ ਨਹੀਂ ਸੀ ਜਾਣਾ ਚਾਹੀਦਾ।
ਲੁਧਿਆਣਾ ਛੱਡਣ ਲਈ ਕੀ ਕਿਹਨੇ ਕਿਹਾ? ਨਹੀਂ, ਲੋਕਾਂ ਨੇ ਤਾਂ ਇਹ ਕਹਿਣਾ ਸ਼ੁਰੂ ਕਰਤਾ ਸੀ ਕਿ ਅਨੰਦਪੁਰ ਸਾਹਿਬ ਤੋਂ ਲੁਧਿਆਣਾ ਆਏ ਨੇ, ਲੁਧਿਆਣੇ ਤੋਂ ਫਿਰੋਜ਼ਪੁਰ, ਤੇ ਹੁਣ ਅਗਲੀ ਚੋਣ ਕਿਤੇ ਜਾ ਕੇ ਪਾਕਿਸਤਾਨ ਨਾਲ ਲੜਨ। ਇੱਥੇ ਤੱਕ ਗੱਲ ਚੱਲੀ ਸੀਗੀ।
ਠੀਕ ਹੈ।
ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਹੈਗਾ, ਜਿਹੜਾ ਪਰਫਾਰਮੈਂਸ ਹੁੰਦਾ ਰਾਣਾ ਜੀ, ਉਹ ਦਿਖਦਾ ਹੁੰਦਾ, ਉਹਨੂੰ ਜਤਲਾਉਣ ਦੀ ਲੋੜ ਨਹੀਂ, ਲੋਕ ਬੋਲਦੇ ਹੁੰਦੇ ਆ।
ਹੂੰ
ਇਹਨਾਂ ਨੇ ਜਿੰਨੇ ਕੁ ਬੋਰਡ ਲਾ ਕੇ ਬੇਇੰਤਹਾ ਕੋਡ ਆਫ ਕੰਡਕਟ the violation ਕਰਕੇ ਜਿਹੜੀਆਂ ਧੱਜੀਆਂ ਉਡਾ ਕੇ ਆਪਣੇ ਲਾਉਣ ਦੇ।
ਨਹੀਂ, ਬੋਰਡ ਦੇ ਥੱਲੇ ਲਿਖਿਆ ਹੋਇਆ ਕਿ 7।
ਨਹੀਂ, 7 ਬੋਰਡ ਨਹੀਂ ਨਾ ਜੀ, ਬੋਰਡ ਤਾਂ ਤੁਸੀਂ ਸ਼ਹਿਰ 'ਚ ਦੇਖਦੇ ਹੋ ਪੱਤਰਕਾਰ ਕੀ ਸੈਂਕੜੇ ਲਵਾਏ ਪਏ ਨੇ। ਮੈਨੂੰ ਇੱਥੇ ਦੁੱਖ ਆ ਐਡਮਿਨਿਸਟ੍ਰੇਸ਼ਨ ਤੇ ਵੀ ਕਿ ਜਿੰਨੀ ਨੰਗੀ ਚਿੱਟੀ ਹੋ ਕੇ ਉਹ ਇਹ congress ਦੀ ਮਦਦ ਕਰ ਰਹੀ ਹੈ, ਇਹ ਬਹੁਤੀ ਚੰਗੀ ਗੱਲ ਨਹੀਂ ਹੁੰਦੀ। ਐਡਮਿਨਿਸਟ੍ਰੇਸ਼ਨ ਨੂੰ ਉਹਨਾਂ ਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ।
ਚਲੋ ਕਹਿ ਤੁਹਾਡੇ ਮੁਕਾਬਲੇ 'ਚ ਰਵਨੀਤ ਸਿੰਘ ਬਿੱਟੂ ਨੇ ਤੇ ਉਹਨਾਂ ਦਾ ਪਰਿਵਾਰ ਹੈ ਜਿਹੜਾ, ਕਿਉਂਕਿ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦੇ ਪੋਤੇ ਨੇ ਰਵਨੀਤ ਸਿੰਘ ਬਿੱਟੂ, ਕੋਟਲੀ ਪਰਿਵਾਰ ਹੈ, ਤੇ ਉਹ ਆਪਣੇ ਦਾਦਾ ਜੀ ਦੇ ਨਾਮ ਤੇ ਵੀ ਵੋਟਾਂ ਪਿਛਲੇ ਸਮੇਂ 'ਚ ਮੰਗਦੇ ਰਹੇ ਨੇ।
ਦੇਖੋ, ਉਹ ਮੰਗਦੇ ਰਹੇ ਤੇ ਲੋਕ ਉਹਨਾਂ ਦੇ ਗੱਲ ਨਹੀਂ ਲੱਗੀ। ਉਹ ਤਾਂ ਐਕਚੁਅਲੀ ਫੂਲਕਾ ਸਾਹਿਬ ਕਰਕੇ ਐਂਟੀ congress ਵੋਟ 'ਚ ਬੜੀ ਸਟਰੋਂਗ ਡਿਵੀਜ਼ਨ ਹੋ ਗਈ, ਜਿਹਦਾ ਉਹਨਾਂ ਨੂੰ ਫਾਇਦਾ ਮਿਲ ਗਿਆ। ਜੇ ਸਰਦਾਰ ਬੇਅੰਤ ਸਿੰਘ ਦੀਆਂ ਕੋਈ ਪ੍ਰਾਪਤੀਆਂ ਹੁੰਦੀਆਂ ਤੇ ਉਹ ਫਿਰ 1998-99 ਦੀ ਇਲੈਕਸ਼ਨ 'ਚ ਸਰਦਾਰਨੀ ਜਸਵੰਤ ਕੌਰ ਚੋਣ ਹਾਰਦੇ ਨਾ 98,000 ਵੋਟ ਤੇ।
ਜੀ।
ਉਹਨਾਂ ਨੇ ਵੀ ਸਰਦਾਰ ਬੇਅੰਤ ਸਿੰਘ ਦੇ ਨਾਂ ਤੇ ਵੋਟ ਮੰਗਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਦੋਂ ਲੁਧਿਆਣਾ ਪਾਰਲੀਮੈਂਟਰੀ ਸੀਟ ਵਿੱਚ ਉਹਨਾਂ ਦਾ ਜੱਦੀ ਹਲਕਾ ਪੈਲ ਵੀ ਹੁੰਦਾ ਸੀ ਤੇ ਉਹ ਬੁਰੀ ਤਰ੍ਹਾਂ ਹਾਰੇ ਤਕਰੀਬਨ 96,000 ਵੋਟ ਤੇ।
ਜੀ।
ਤੋ ਇਹ ਗੱਲ ਜ਼ਾਹਰ ਆ ਕਿ ਸਰਦਾਰ ਬੇਅੰਤ ਸਿੰਘ ਦੀਆਂ ਪੋਲੀਟੀਕਲੀ ਐਕਸੈਪਟ ਕਿ ਉਹ ਚੀਫ ਮਿਨਿਸਟਰ ਸੀਗੇ, ਕੋਈ Punjab ਲਈ ਕੰਟਰੀਬਿਊਸ਼ਨ ਨਹੀਂ ਸੀਗੀ ਤੇ ਉਹਨਾਂ ਦੇ ਨਾਂ ਤੇ ਉਹਨਾਂ ਨੂੰ ਵੋਟ ਨਹੀਂ ਮਿਲਣੀ।
ਕਿਉਂਕਿ ਸ਼ਹੀਦ ਪਰਿਵਾਰ ਦੀ ਗੱਲ ਬਹੁਤ ਕਰਦੇ ਨੇ ਕਿ ਸ਼ਹੀਦ ਪਰਿਵਾਰ ਨਾਲ ਸੰਬੰਧਿਤ ਨੇ ਰਵਨੀਤ ਸਿੰਘ ਬਿੱਟੂ।
ਦੇਖੋ, ਸ਼ਹੀਦ ਕਹਿਣ ਨਾਲ ਤਾਂ ਨਹੀਂ ਹੁੰਦਾ, ਇਹ ਸ਼ਹੀਦ ਪਰਿਵਾਰ ਤਾਂ ਸਾਡਾ ਪਰਿਵਾਰ ਹੈ। ਮੇਰੇ ਛੋਟੇ ਮਾਮਾ ਜੀ ਮੇਜਰ ਸ਼ਿਵਦੇਵ ਸਿੰਘ ਗੋਆ ਵਿੱਚ 1961 'ਚ ਸ਼ਹੀਦ ਹੋਏ ਤੇ ਕੇਵਲ 2 ਅਫਸਰ ਸ਼ਹੀਦ ਹੋਏ ਸੀ Punjab ਦੇ ਤੇ ਉਹਨਾਂ ਵਿੱਚ ਇੱਕ ਮੇਰੇ ਮਾਮਾ ਜੀ ਸੀਗੇ ਤੇ ਉਹ ਅਸਲੀ ਤਾਂ ਇਹ ਪਰਿਵਾਰ ਨੇ, ਹਾਂਜੀ।
ਠੀਕ ਹੈ।
ਤੇ ਇਹ ਤਾਂ ਪੋਲੀਟੀਕਲ ਵਿਕਟਮ ਨੇ, ਪੋਲੀਟੀਕਲ ਵਿਕਟਮ ਨੇ, ਪੋਲੀਟੀਕਲ ਵਾਇਲੈਂਸ ਦੇ ਵਿਕਟਮ ਨੇ।
ਰਵਨੀਤ ਸਿੰਘ ਬਿੱਟੂ ਨੇ ਮੁਕਾਬਲੇ 'ਚ ਕਹਿੰਦੇ ਮੈਂ ਯੰਗ ਹਾਂ ਤੇ ਮਹੇਸ਼ਇੰਦਰ ਸਿੰਘ 60 ਪਲੱਸ ਨੇ।
ਇਹ ਫੈਕਟ ਆ, ਮੈਂ 60 ਪਲੱਸ ਹਾਂ ਤੇ ਪਰ ਮੈਂ ਇਸ ਗੱਲ ਤੋਂ ਵੀ ਕੋਈ ਡਿਨਾਈਲ ਨਹੀਂ ਕਰਦਾ ਕਿ ਉਹ ਮੇਰੇ ਨਾਲ ਕਦੇ ਵੀ ਕਿਸੇ ਗੱਲ 'ਚ ਮੁਕਾਬਲਾ ਕਰਕੇ ਦੇਖ ਲੇ ਕਿ ਕਿੰਨੇ ਘੰਟੇ ਉਹ ਦਿਹਾੜੀ 'ਚ ਕੰਮ ਕਰਦਾ। ਉਹ ਤਾਂ ਵਿਜ਼ੀਬਲ ਹੀ ਨਹੀਂ ਰਿਹਾ 5 ਸਾਲ ਤੇ ਮੈਂ ਲੁਕਿਆ ਕਦੇ ਨਹੀਂ।
ਗਰੇਵਾਲ ਸਾਹਿਬ, ਤੁਸੀਂ ਬਾਰ-ਬਾਰ ਸਿਮਰਜੀਤ ਸਿੰਘ ਬੈਂਸ ਤੇ ਇਹ ਸਵਾਲ ਚੁੱਕ ਰਹੇ ਹੋ ਕਿ ਉਹਨਾਂ ਨੇ ਪ੍ਰਾਪਰਟੀ ਬਣਾ ਲਈ ਹੈ। ਅਜਿਹਾ ਕੀ ਤੁਹਾਡੇ ਕੋਲ ਜਿਹੜੇ ਐਵੀਡੈਂਸ ਹੈ ਜਾਂ ਪ੍ਰੂਫ ਹੈ ਕਿ ਉਹਨਾਂ ਨੇ ਵੱਡੀ ਪ੍ਰਾਪਰਟੀ ਬਣਾ ਲਈ ਪਿਛਲੇ ਸਮੇਂ ਦੇ ਵਿੱਚ?
ਦੇਖੋ, ਪਹਿਲੀ ਵਾਰ ਸਾਹਿਬ ਬਲਵਿੰਦਰ ਸਿੰਘ ਬੈਂਸ ਪੰਥਕ ਮੋਰਚੇ ਦੀ ਟਿਕਟ ਤੋਂ 2002 'ਚ ਲੜੇ ਸੀਗੇ, ਉਦੋਂ ਵੀ ਹਲਫੀਆ ਬਿਆਨ ਲਾਇਆ, 2007 'ਚ ਵੀ ਲਾਇਆ, 2012 'ਚ ਵੀ ਲਾਇਆ, 2012 'ਚ ਵੀ ਲਾਇਆ, 2017 'ਚ ਵੀ ਲਾਇਆ।
ਜੀ।
ਹਰ ਵੇਲੇ ਪ੍ਰਾਪਰਟੀ ਦੀ ਇਨਕਰੀਜ਼ ਹੈ। ਇਦੋਂ ਵੱਡਾ ਐਵੀਡੈਂਸ ਕੀ ਹੈ ਸੈਲਫ ਡੈਕਲੇਰੇਸ਼ਨ ਤੋਂ ਬਾਅਦ? ਐਂਡ ਇੱਕ ਇੱਕ ਸਾਲ 'ਚ ਅਨੇਕਾਂ ਰਜਿਸਟਰੀਆਂ ਹੋਈਆਂ ਹੋਈਆਂ ਨੇ।
ਤੁਸੀਂ ਕੋਠੀ ਦਾ ਵੀ ਜ਼ਿਕਰ ਕਰ ਰਹੇ ਹੋ।
ਕੋਠੀ ਆ ਸਾਰਿਆਂ ਨੂੰ ਵਿਜ਼ੀਬਲ ਆ, ਲੁਧਿਆਣੇ ਜਿਹੜਾ ਰਹਿੰਦਾ ਉਹਨਾਂ ਨੇ ਕੋਠੀ ਦੇਖੀ, ਆਲਮਗੀਰ ਸਾਹਿਬ ਦੇ ਰਾਹ ਤੇ ਜਾਂਦੇ ਸੱਜੇ ਹੱਥ ਕੋਠੀ ਹੈ ਜਿਹੜੀ ਬੜੀ ਆਲੀਸ਼ਾਨ ਵੱਡੀ, 10 ਏਕੜ ਤੋਂ ਵੱਧ ਏਕੜ 'ਚ ਕੋਠੀ ਹੈ।
ਪਹਿਲਾਂ ਨਹੀਂ ਸੀ?
ਨਹੀਂ, ਪਹਿਲਾਂ ਨਹੀਂ ਸੀ, ਇਹ ਤਾਂ ਹੁਣ ਬਣੀ ਹਾਲੇ ਪਿਛਲੇ ਸਾਲ ਕੰਪਲੀਟ ਹੋਈ ਹੈ।
ਮਤਲਬ ਤੁਹਾਡਾ ਕਹਿਣਾ ਹੈ ਕਿ ਰਾਜਨੀਤੀ ਦੇ ਵਿੱਚ ਆ ਕੇ ਉਹ ਅੱਗੇ ਵਧ ਰਹੇ ਨੇ?
ਉਹਨਾਂ ਨੂੰ ਇਹ ਦੱਸਣਾ ਪਊ ਕਿਉਂਕਿ ਇਹ ਸਾਰਾ ਉਹਨਾਂ ਦਾ ਜਿਹੜਾ ਐਕਸਪੈਂਸ਼ਨ ਹੋਈ ਆ ਰਾਜਨੀਤੀ ਚ ਆਉਣ ਤੋਂ ਬਾਅਦ ਹੋਈ ਹੈ। ਇਹ ਕੀ ਪ੍ਰਾਪਤੀ ਹੈ, ਕਿਵੇਂ ਹੋਈ ਹੈ?
ਨਹੀਂ, ਬਿਜ਼ਨਸ ਵੀ ਤਾਂ ਵੱਧ ਸਕਦਾ ਨਾ ਬੰਦੇ ਦਾ।
ਨਹੀਂ, ਬਿਜ਼ਨਸ ਦੱਸਣ ਨਾ ਜੀ, ਐਕਸਪਲੇਨ ਕਰਨ। ਦੇਖੋ, ਮੈਂ ਕੋਈ ਕਿਸੇ ਦੇ ਖਿਲਾਫ ਨਹੀਂ, ਨਾ ਕਿਸੇ ਨੂੰ ਮੈਂ ਬੁਰਾ ਕਹਿਣਾ ਨਾ ਮੰਦਾ ਕਹਿਣਾ। ਇਹ ਵੀ ਇੱਕ ਫੈਕਟ ਹੈ ਕਿ ਇਹਨਾਂ ਦੇ ਕਈ ਸਾਲ ਪਹਿਲਾਂ ਪਾਵਰ ਥੈਫਟ ਦਾ ਕੇਸ ਹੋਇਆ, ਜਦੋਂ ਟੀਮ ਰੇਡ ਕਰਨ ਆਈ ਇਹਨਾਂ ਨੇ ਕੁੱਟੀ, ਇਹਨਾਂ ਤੇ ਫੌਜਦਾਰੀ ਮੁਕੱਦਮਾ ਵੀ ਹੋਇਆ। ਉਦੋਂ ਬਾਅਦ Captain Amarinder singh ਉਹਨਾਂ ਦੀ ਸਰਕਾਰ ਵੇਲੇ ਮਾਨ ਸਾਹਿਬ ਦੇ ਰਾਹੀਂ ਇਹਨਾਂ ਨੇ ਉਹ ਕੇਸ ਨਿਪਟਾਏ। ਉਦੋਂ ਬਾਅਦ ਫਿਰ ਤਹਿਸੀਲਦਾਰ ਸਾਹਿਬ ਕੁੱਟੇ, ਜਿਹੜੀਆਂ ਅੱਜ ਵੀ ਤਰੀਕਾਂ ਭੁਗਤ ਰਹੇ ਨੇ।
ਗਰੇਵਾਲ ਸਾਹਿਬ, ਤੁਸੀਂ ਇਲਜ਼ਾਮ ਲਾ ਰਹੇ ਹੋ ਇਸ ਤਰ੍ਹਾਂ ਦੇ, ਉਹ ਕਹਿੰਦੇ ਸੀ ਰੋਬਿਨ ਹੁੱਡ।
ਚਲੋ ਉਹਨਾਂ ਦੇ ਕਹਿਣ ਨੂੰ ਤਾਂ ਉਹ ਕਹਿ ਸਕਦੇ ਜੀ ਜੋ ਕਹਿਣ, ਮੈਂ ਉਹਨਾਂ ਨੂੰ ਤਾਂ ਨਹੀਂ ਰੋਕ ਸਕਦਾ। ਮੈਂ ਇਲਜ਼ਾਮ ਨਹੀਂ ਲਾ ਰਿਹਾ, ਮੈਂ ਤਾਂ ਜੋ ਇੱਕ ਫੈਕਟ ਹੈ ਉਹ ਦੱਸ ਰਿਹਾ। ਇਲਜ਼ਾਮ ਤਾਂ ਇਹ ਹੋਵੇ ਰਾਣਾ ਜੀ, ਜੇ ਉਹ ਚੀਜ਼ ਹੋਈ ਨਾ ਹੋਵੇ ਤੇ maheshinder singh ਕਹਿੰਦਾ ਹੋਵੇ ਇਲਜ਼ਾਮ ਨੇ। ਜਦ ਕ੍ਰਿਮੀਨਲ ਕੇਸ ਕੋਰਟ 'ਚ ਕੁੱਟਣ ਦਾ ਤਹਿਸੀਲਦਾਰ ਨੂੰ, ਤਹਿਸੀਲਦਾਰ ਠੋਕ ਕੇ ਗਵਾਹੀ ਦੇਣ ਨੂੰ ਤਿਆਰ ਹੈ। ਜਿਹੜੇ ਪ੍ਰਾਪਰਟੀ ਬਾਰੇ ਐਫੀਡੇਵਿਟ ਲਾਏ ਆ ਉਹ ਇਲੈਕਸ਼ਨ ਕਮਿਸ਼ਨ ਦੇ ਰਿਕਾਰਡ ਦਾ ਹਿੱਸਾ ਨੇ।
ਤੁਸੀਂ ਕਹਿ ਰਹੇ ਹੋ ਕਿ ਪਾਰਟੀਆਂ ਬਹੁਤ ਬਦਲੀਆਂ ਨੇ, ਇਹ ਕਿਉਂ ਕਹਿ ਰਹੇ ਹੋ ਤੁਸੀਂ ਵਾਰ-ਵਾਰ?
ਦੇਖੋ, ਇਹਨਾਂ ਨੇ ਜਦ ਇਹ ਆਪਣੇ ਲੁਧਿਆਣੇ ਸ਼ਿਫਟ ਕੀਤੇ ਨੇ ਆਪਣੇ ਜ਼ਿਲ੍ਹੇ ਹੁਸ਼ਿਆਰਪੁਰ ਤੋਂ, ਇਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ। ਅਕਾਲੀ ਦਲ 'ਚ ਰਹੇ ਓਨੀ ਦੇਰ ਜਿੰਨੀ ਦੇਰ 'ਚ ਸਿਮਰਨਜੀਤ ਸਿੰਘ ਮਾਨ ਦੀ ਝੰਡੀ ਨਹੀਂ ਹੋਈ, ਉਦੋਂ ਮਾਨ ਸਾਹਿਬ ਨਾਲ ਜਾ ਕੇ ਰਲ ਗਏ।
ਠੀਕ ਹੈ।
ਉਦੋਂ ਬਾਅਦ ਮਾਨ ਸਾਹਿਬ ਨਾਲ ਰਲਣ ਤੋਂ ਬਾਅਦ ਜਦ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਪਾਵਰ 'ਚ ਆ ਗਿਆ, ਸ਼੍ਰੋਮਣੀ ਅਕਾਲੀ ਦਲ ਨਾਲ ਆ ਗਏ। ਜਦ ਸ਼੍ਰੋਮਣੀ ਅਕਾਲੀ ਦਲ ਨੇ ਪਾਰਲੀਮੈਂਟ ਦੀ ਟਿਕਟ ਦੇਣ ਤੋਂ ਇਨਕਾਰ ਕਰਤਾ 2009 'ਚ, ਸਾਤੋਂ ਅਲੱਗਾ ਹੋ ਗਏ। 2012 'ਚ ਸਾਡੀ ਗੌਰਮੈਂਟ ਬਣ ਗਈ, ਫੇਰ ਸਾਡੇ ਨਾਲ ਆ ਗਏ।
ਜੀ।
ਸੋ ਇਹ ਹਰ ਰੋਜ਼ ਆਪਣਾ ਗਿਰਗਟ ਵਾਂਗੂ ਰੰਗ ਬਦਲਦੇ ਨੇ। ਫਿਰ ਉਦੋਂ ਸਭ ਤੋਂ ਦੇਖ ਲਓ ਰਾਣਾ ਜੀ, ਇਹ ਤਾਂ ਤਾਜ਼ੀ ਹਿਸਟਰੀ ਹੈ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕੀਤਾ, ਅਖਬਾਰਾਂ ਦੀ ਕਹਾਣੀ ਹੈ। ਉਸ ਆਮ ਆਦਮੀ ਪਾਰਟੀ ਤੋਂ ਪਹਿਲਾਂ ਸ਼ਾਮਲ ਹੋਣ ਤੋਂ ਪਹਿਲਾਂ ਇਹ ਆਵਾਜ਼ੇ Punjab ਪਾਰਟੀ ਨਾਲ ਚਾਰ ਜਾਣਿਆਂ ਦੀ ਬਣੀ, ਸਿੱਧੂ ਸਾਹਿਬ, ਪ੍ਰਗਟ ਸਿੰਘ, ਬਲਵਿੰਦਰ ਸਿੰਘ ਬੈਂਸ ਤੇ ਆਪਣਾ ਸਿਮਰਜੀਤ ਸਿੰਘ ਬੈਂਸ। ਇਹ ਤਾਂ ਮੈਂ ਨਹੀਂ ਕਹਿੰਦਾ, Captain Amarinder singh ਨੂੰ ਕਿਸੇ ਨੇ ਪੁੱਛਿਆ ਕਿ ਤੂੰ ਇਹਨਾਂ ਨਾਲ ਸਮਝੌਤਾ ਕਰੇਂਗਾ ਆਵਾਜ਼ੇ Punjab ਪਾਰਟੀ ਨੂੰ? ਕਹਿੰਦਾ ਟਾਂਗਾ ਪਾਰਟੀ ਨਾਲ ਮੈਂ ਨਹੀਂ ਗੱਲ ਕਰਦਾ। ਉਹ ਟਾਂਗੇ ਦਾ ਇੱਕ ਪਹੀਆ ਕੋਈ ਨਹੀਂ ਗੁਰਮੀਤ ਗਾਲੀ ਨਾ ਕਰੇ। ਇੱਕ ਪਾਰਟੀ ਇੱਕ ਖਿੱਲਰ ਕੇ ਦੋ ਧਿਰਾਂ, ਪ੍ਰਗਟ ਤੇ ਉਹ ਚਲੇ ਗਏ congress.
ਹੁਣ ਤਾਂ aap ਨਾਲ ਵੀ ਗੱਠਜੋੜ ਨਹੀਂ ਰਿਹਾ।
ਗੱਠ ਜੋੜ ਨਹੀਂ ਰਿਹਾ। ਦੇਖੋ, aap ਕੇਜਰੀਵਾਲ ਸਾਹਿਬ ਦੀ ਫੋਟੋ ਲਾ ਕੇ ਹਰਵਿੰਦਰ ਸਿੰਘ ਫੂਲਕੇ ਦੀ ਫੋਟੋ ਲਾ ਕੇ 2017 ਦੀ ਇਲੈਕਸ਼ਨ ਲੜੇ, 2014 'ਚ ਫੂਲਕਾ ਸਾਹਿਬ ਦੇ ਉਲਟ ਲੜੇ। ਇਹਨਾਂ ਦਾ ਸਿਧਾਂਤ ਕੀ ਮੰਨੋਗੇ, ਮੈਨੂੰ ਤਾਂ ਦੱਸੋ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਬੰਦੇ ਨੂੰ ਮੂੰਹ ਨਹੀਂ ਦਿਖਾਉਣਾ ਔਖਾ ਹੋ ਜਾਂਦਾ ਲੋਕਾਂ ਨੂੰ ਕਿ ਅਸੀਂ ਰੋਜ਼ ਧਿਰ ਬਦਲਦੇ ਪਏ ਹਾਂ।
ਪ੍ਰਾਪਤੀ ਨਹੀਂ ਹੈ ਕੋਈ।
ਨਾ, ਟੋਟਲ ਨਾਕਾਮਯਾਬੀ, ਟੋਟਲ ਇਨਕੈਪੇਬਿਲਿਟੀ। ਜਦ ਕੁਛ ਪ੍ਰਾਪਤ ਨਹੀਂ ਕਰ ਸਕਦੇ ਤਾਂ ਉਸ ਤੋਂ ਬਾਅਦ ਇਹ ਸਫਾ ਬਦਲਣ ਦੀ ਕੋਸ਼ਿਸ਼ ਕਰਦੇ।
ਠੀਕ ਹੈ, ਤੁਸੀਂ ਆਪਣਾ ਹੁਣ ਮੁਕਾਬਲਾ ਕਿਸ ਨਾਲ ਮੰਨਦੇ ਹੋ, ਕਿਉਂਕਿ ਵੋਟਾਂ 'ਚ ਹੁਣ ਤਾਂ ਦਿਨ ਵੀ ਥੋੜੇ ਰਹਿ ਗਏ ਨੇ?
ਦੇਖੋ, ਨੰਬਰ 2 ਤੇ ਮੇਰੇ ਹਿਸਾਬ ਨਾਲ congress ਰਹੂਗੀ, ਨੰਬਰ 2 ਤੇ congress ਰਹੂਗੀ।
ਮਤਲਬ ਦੂਜੀ ਤੀਜੀ ਪੋਜੀਸ਼ਨ ਵਾਸਤੇ ਮੁਕਾਬਲਾ?
ਹਾਂ, ਪੈਸਾ ਉਹਨਾਂ ਦੀ ਟਕਰਾਅ ਹੈਗਾ ਦੂਜੇ ਤੀਜੇ ਬਾਰੇ, ਕਿਉਂਕਿ ਤੁਸੀਂ ਦੇਖਿਆ ਕੱਲ ਸਿਮਰਜੀਤ ਸਿੰਘ ਬੈਂਸ ਨੇ ਆਪਣਾ ਕਿਸੇ ਪ੍ਰੈਸ ਵਾਲੇ ਨੂੰ ਕਿਹਾ ਕਿ ਜੀ ਅਕਾਲੀਆਂ ਨੇ ਗਰੇਵਾਲ ਨੂੰ ਜਾਣ ਕੇ ਖਿੱਚਤਾ congress ਨੂੰ ਜਿਤਾਉਣ ਲਈ। ਮੇਰਾ ਮਤਲਬ ਆਪਣੀ ਤਾਂ ਹਾਰ ਮੰਨ ਗਿਆ ਨਾ। ਹੁਣ ਮੇਰੀ ਤੇ ਬਿੱਟੂ ਦੀ ਰਹਿ ਗਈ ਗੱਲ, ਬਿੱਟੂ ਮੇਥੋਂ ਬਹੁਤ ਪਿੱਛੇ ਹੈ। ਰਵਨੀਤ ਸਿੰਘ ਬਿੱਟੂ ਨੇ ਇੱਕ ਆਪਣੀ ਹੀ ਵਰਕਰਾਂ ਦੀ ਮੀਟਿੰਗ 'ਚ ਕਿਹਾ ਸੀ ਕਿ ਜੀ ਗਰੇਵਾਲ ਦੇ ਆਉਣ ਤੋਂ ਪਹਿਲਾਂ ਆਪਣਾ ਕੰਮ ਸੌਖਾ ਸੀ, ਹੁਣ ਪੰਗਾ ਪੈ ਗਿਆ।
ਠੀਕ ਹੈ, ਮੈਂ ਫਿਰ ਲੁਧਿਆਣੇ ਦੀ ਸਿਆਸਤ ਤੇ ਆਉਂਦਾ, ਕਿਉਂਕਿ ਲੁਧਿਆਣੇ ਦੇ ਲੋਕਾਂ ਨੇ ਵੋਟ ਤੁਹਾਨੂੰ ਪਾਉਣੀ ਹੈ ਤੇ ਤੁਹਾਡੇ ਮੁਕਾਬਲੇ ਦੇ ਵਿੱਚ ਬੈਂਸ ਤੇ ਰਵਨੀਤ ਸਿੰਘ ਬਿੱਟੂ ਹੋਰੀ ਨੇ, ਤੇਜਪਾਲ ਵੀ ਨੇ ਆਮ ਆਦਮੀ ਪਾਰਟੀ ਦੇ। ਤੇ ਤੁਸੀਂ ਹਾਲਾਂਕਿ ਖੁਦ ਦੀ ਤਾਰੀਫ ਤਾਂ ਨਹੀਂ ਮੈਂ ਕਹੂੰਗਾ, ਪਰ ਬਿਹਤਰ ਕਿਵੇਂ ਹੋ ਉਹਨਾਂ ਕੈਂਡੀਡੇਟਸ ਨਾਲੋਂ, ਤੁਸੀਂ ਖੁਦ ਨੂੰ ਕਿਵੇਂ ਬਿਹਤਰ ਮੰਨਦੇ ਹੋ?
ਦੇਖੋ, ਉਹਦੇ ਲਈ ਸਭ ਤੋਂ ਪਹਿਲੀ ਗੱਲ ਮੇਰਾ ਪੋਲੀਟੀਕਲ ਤਜਰਬਾ, ਪੋਲੀਟੀਕਲ ਸੇਵਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਲੰਬੀ ਹੈ। ਮੈਂ ਤਕਰੀਬਨ 40 ਸਾਲ ਦਾ ਰਾਜਨੀਤੀ ਵਿੱਚ ਹਾਂ ਤੇ ਉਸ ਸਮੇਂ ਵਿੱਚ ਮੈਂ ਸੇਵਾ ਕਮਾਈ ਤੇ ਲੋਕਾਂ ਦੀਆਂ ਅਸੀਸ ਲਈ ਪ੍ਰਾਪਤ ਕੀਤੀ। ਦੂਸਰੀ ਗੱਲ, ਮੈਂ ਕੈਬਨਿਟ ਮਿਨਿਸਟਰ ਵੀ ਰਿਹਾ। ਮੇਰਾ ਕੈਬਨਿਟ ਮਿਨਿਸਟਰ ਦੇ ਤੌਰ ਤੇ ਟਰੈਕ ਰਿਕਾਰਡ ਤੁਸੀਂ ਦੇਖ ਲਓ, ਮੇਰੇ ਜਿਹੜੇ ਡਿਪਾਰਟਮੈਂਟ ਸੀ ਉਹਨਾਂ ਦੀ ਪਰਫਾਰਮੈਂਸ ਦੇਖ ਲਓ। ਮੈਨੂੰ ਮੌਕਾ ਮਿਲਿਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ Punjab ਦੇ ਸਲਾਹਕਾਰ ਰਹਿਣ ਦਾ ਵੀ, ਉਦੋਂ ਵੇਲੇ ਦਾ ਵੀ ਟਰੈਕ ਰਿਕਾਰਡ ਦੇਖ ਲਓ। ਤੇ ਮੈਂ ਕਹਿ ਸਕਦਾ ਕਿ ਹਰ ਐਂਗਲ ਤੋਂ ਮੇਰੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਕੁਆਲੀਫਿਕੇਸ਼ਨਸ ਤੇ ਐਕਸਪੀਰੀਅੰਸ ਹੈ ਜਿਹੜਾ ਇੱਕ ਪੋਲੀਟੀਸ਼ੀਅਨ ਕੋਲ ਚਾਹੀਦਾ। ਦੂਸਰੇ ਮੇਰੇ ਨਾਲ ਮੁਕਾਬਲੇ ਤੇ ਵੱਖ-ਵੱਖ ਪਾਰਟੀਆਂ ਦੇ ਲੜ ਰਹੇ ਉਮੀਦਵਾਰਾਂ ਨਾਲੋਂ ਬਿਹਤਰ ਹੈ।
ਜਾਂਦੇ ਜਾਂਦੇ ਜਿਹੜੇ ਲੁਧਿਆਣਾ ਲੋਕ ਸਭਾ ਹਲਕੇ ਦੇ ਵੋਟਰ ਨੇ, ਉਹਨਾਂ ਨੂੰ ਇੱਕ ਅਪੀਲ ਦੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਮੁੱਚੇ ਲੁਧਿਆਣਾ ਪਾਰਲੀਮੈਂਟਰੀ ਸੀਟ ਦੇ ਵੋਟਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਆਪਣੀ ਵੋਟ ਸੋਚ ਕੇ ਸਮਝ ਕੇ ਜਿਹੜਾ ਤੁਹਾਡਾ ਵੋਟ ਦਾ ਹੱਕਦਾਰ ਆ ਉਸ ਨੂੰ ਪਾਓ, ਤੇ ਤੁਹਾਨੂੰ ਇਸ ਗੱਲ ਤੇ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਰਿਗਰੈਟ ਨਹੀਂ ਹੋਊਗਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ maheshinder singh grewal ਨੂੰ ਵੋਟਾਂ ਪਾਈਆਂ। ਤੁਹਾਨੂੰ ਮੈਂ ਇਹ ਯਕੀਨ ਨਾਲ ਵੋਟਰਾਂ ਨੂੰ ਦਿਵਾਉਣਾ ਚਾਹੁੰਦਾ ਕਿ ਜਿਹਨੂੰ ਸਹੀ ਨੁਮਾਇੰਦਗੀ ਕਹਿੰਦੇ ਆ, ਲੋਕ ਮੌਕਾ ਦੇਣ ਤੇ ਉਹ ਉਹਨਾਂ ਨੂੰ ਸਾਬਤ ਕਰਕੇ ਦਿਖਾਵਾਂਗੇ ਤੇ ਲੋਕ ਇਸ ਚੀਜ਼ ਦਾ ਅਹਿਸਾਸ ਵੀ ਕਰਨਗੇ ਤੇ ਇਹਨੂੰ ਐਕਸੈਪਟ ਵੀ ਕਰਨਗੇ।
ਠੀਕ ਹੈ, ਬਹੁਤ ਧੰਨਵਾਦ maheshinder singh grewal ਜੀ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। ਸੋ ਇਹ ਸਨ maheshinder singh grewal ਜਿਹੜੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਅਕਾਲੀ ਭਾਜਪਾ ਦੇ ਕੈਂਡੀਡੇਟ ਨੇ। ਦਾਅਵਾ ਉਹਨਾਂ ਦਾ ਇਹੀ ਹੈ ਕਿ ਵੱਡੀ ਜਿੱਤ ਦਰਜ ਕਰਨਗੇ, ਪਰ ਅਸਲ ਨਤੀਜੇ 23 ਮਈ ਨੂੰ ਆਉਣਗੇ। ਦੇਖਣਾ ਹੋਏਗਾ ਲੁਧਿਆਣਾ ਤੋਂ ਬਾਜ਼ੀ ਕੌਣ ਮਾਰਦਾ। ਫਿਲਹਾਲ ਕੈਮਰਾਮੈਨ ਗਗਨ ਦੇ ਨਾਲ ਰਣਵੀਰ ਸਿੰਘ ਰਾਣਾ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।